ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੈਂ ਡੀਐਸਪੀ ਕਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰਿਹਾ ਹਾਂ ਕੱਲ 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ થી ਕੁਝ ਟਰਾਲੀਆਂ ਮਿਸਿੰਗ ਨੇ ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ ਟਰਾਲੀ ਦੀ ਪਾਲ ਕਰਦੀ ਹੋਈ ਜਦੋਂ ਲੋ ਅਸੈਂਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉੱਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫਆਈ ਨੰਬਰ 26 ਚੋਰੀ ਦੀ ਥਾਣਾ ਕਨੌਰ ਦਰਜ ਕਰ ਲਈ ਹੈ ਉਹ ਟਰਾਲੀਆਂ ਰਮਨਦੀਪ ਸਿੰਘ ਇਲियस ਟਿੰਕੂ ਲੋ ਅਸੈਂਬਲੀ ਦੇ ਕਬਜ਼ੇ ਚੋਂ ਮਿਲੀਆਂ ਨੇ ਉਹਨੂੰ ਰੈਸਟ ਕਰਕੇ ਜਲਦੀ ਅੱਗੇ ਤਫ਼ਤੀਸ਼ ਜਾਰੀ ਕੀਤੀ ਜਾਏਗੀ ਪਰ ਮੈਂ ਤੁਹਾਨੂੰ ਇਹਦੇ ਚੇ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਵੇਰਵੇ ਦੀ ਚੱਲਦੀ ਹੈ ਵੀ ਇਹ ਐਮਐਲ ਕਨੌਰ ਸਰਾਰ ਗੁਲਾਬ ਸਿੰਘ ਦੇ ਘਰੋਂ ਮਿਲਿਆ ਉਹ ਸਾਰਾ ਸਾਰ ਝੂਠੀ ਹੈ ਉਹ ਚ ਕੋਈ ਸਚਾਈ ਨਹੀਂ ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ ਜਿਹੜਾ ਇੱਕ ਫੇਕ ਨਿਊਜ਼ ਪਾਉਂਦਾ ਅਸੀਂ ਉਹਦੇ ਖਿਲਾਫ ਵੀ ਸ਼ਕਤੀ ਨਾਲ ਕਾਰਵਾਈ ਕਰਾਂਗੇ ਇਹ ਖਬਰਾਂ ਤੋਂ ਬਚਿਆ ਜਾਵੇ ਧੰਨਵਾਦ ਸੱਸੀ ਗੱਲ ਸਾਰਿਆਂ ਨੂੰ ਮੈਂ ਡੀਐਸਪੀ ਕਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰ ਕੱਲ 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ થી ਕੁਝ ਟਰਾਲੀਆਂ ਮਿਸਿੰਗ ਨੇ ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ ਟਰਾਲੀ ਦੀ ਪਾਲ ਕਰਦੀ ਹੋਈ ਜਦੋਂ ਲੋ ਅਸੈਂਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫ ਆਈ ਨੰਬਰ 26 ਚੋਰੀ ਦੀ ਥਾਣਾ ਕਨੌਰ ਦਰਜ ਕਰ ਲਈ ਹੈ ਉਹ ਟਰਾਲੀਆਂ ਰਮਨਦੀਪ ਸਿੰਘ ਇਲਇਸ ਟਿੰਕੂ ਲੋ ਅਸੈਂਬਲੀ ਦੇ ਕਬਜ਼ੇ ਚੋਂ ਮਿਲੀਆਂ ਨੇ ਉਹਨੂੰ ਰੈਸਟ ਕਰਕੇ ਜਲਦੀ ਅੱਗੇ ਤਫ਼ਤੀਸ਼ ਜਾਰੀ ਕੀਤੀ ਜਾਏਗੀ ਪਰ ਮੈਂ ਤੁਹਾਨੂੰ ਇਹਦੇ ਚੇ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਵੇਰਵੀ ਚੱਲਦੀ ਹੈ ਵੀ ਇਹ ਐਮਐਲ ਕਨੌਰ ਸਰਾਰ ਗੁਲਾਬ ਸਿੰਘ ਦੇ ਘਰੋਂ ਮਿਲਿਆ ਉਹ ਸਾਰਾ ਸਾਰ ਝੂਠੀ ਹੈ ਉਹ ਚ ਕੋਈ ਸਚਾਈ ਨਹੀਂ ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ ਜਿਹੜਾ ਇੱਕ ਫੇਕ ਨਿਊਜ਼ ਪੰਦਾ ਸੀ ਉਹਦੇ ਖਿਲਾਫ ਵੀ ਸ਼ਕਤੀ ਨਾਲ ਕਾਰਵਾਈ ਕਰਾਂਗੇ ਇਹ ਖਬਰਾਂ ਤੋਂ ਬਚਿਆ ਜਾਵੇ ਧੰਨਵਾਦ